26 ਜਨਵਰੀ ਵਾਲੇ ਦਿਨ ਵਾਪਰ ਗਿਆ ਵੱਡਾ ਭਾਣਾ ਖਬਰ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੁਹਾਨੂੰ ਦੱਸ ਦਈਏ ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮrao ਅੰਬੇਦਕਰ ਦੇ ਬੁੱਤ ਦੀ ਕੁਝ ਸ਼ਰਾਰਤੀ ਅਨਸਰਾ ਵੱਲੋਂ ਭੰਤੋੜ ਕੀਤੀ ਗਈ ਹੈ ਜਿਸ ਨੂੰ ਲੈ ਕੇ ਵਿਕਰਮ ਸਿੰਘ ਜੀਠੀਆ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ ਉਹ ਤੁਹਾਨੂੰ ਸੁਣਾਉਨੇ ਆ ਵਿਕਰਮ ਸਿੰਘ ਜੀਠੀਆ ਦਾ ਕੀ ਕਹਿਣਾ ਹੈ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਸਟੈਚੂ ਨੂੰ ਬੁੱਤ ਨੂੰ ਜਿਸ ਤਰੀਕੇ ਨਾਲ ਕੱਲ ਅਪਮਾਨਿਤਰੀ ਕੀਤਾ ਗਿਆ ਕੰਦਮ ਦੀ ਕੋਸ਼ਿਸ਼ ਵੀ ਕੀਤੀ ਗਈ ਹੈ ਜਿੱਥੇ ਸਭ ਤੋਂ ਪਹਿਲਾਂ ਮੈਂ ਇਸ ਇਨਸੀਡੈਂਟ ਨੂੰ ਕੰਡਮ ਕਰਦਾ ਹੈ ਬੜੇ ਅਫਸੋਸ ਦੀ ਗੱਲ ਹੈ ਕਿ 26 ਜਨਵਰੀ ਵਾਲੇ ਦਿਨ ਇਹ ਜੀ ਘਟਨਾ ਨੂੰ ਅੰਜਾਮ ਦੇਣਾ ਮਤਲਬ ਕਿ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਸੀ ਔਰ ਇਹ ਜਾਨ ਬੁਝ ਕੇ ਕੀਤੀ ਗਈ ਹੈ ਪ੍ਰੀ ਪਲਾਨਡ ਹੈ ਪ੍ਰੀ ਮੈਡੀਟੇਟਡ ਹੈ ਜਨ ਵੀ ਇਹ ਜਾ ਚੁਣਿਆ ਜਦੋਂ ਸਿਕਿਉਰਿਟੀ ਸਭ ਤੋਂ ਵੱਧ ਅਲਰਟ ਤੇ ਹੁੰਦੀ ਆ ਬਹੁਤ ਵੱਡੇ ਪੱਧਰ ਤੇ ਚੱਪੇ-ਚੱਪੇ ਤੇ ਸਿਕਿਉਰਿਟੀ ਲੱਗੀ ਹੋਵੇ ਜੇਨ ਵੀ 26 ਜਨਵਰੀ ਦਾ ਹੋਵੇ ਜਿਹੜਾ ਸਿੱਧਾ ਹੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਨਾਲ ਜੋ ਸੰਵਿਧਾਨ ਦੇ ਨਿਰਮਾਤਾ ਉਸ ਨਾਲ ਜੁੜਦਾ ਔਰ ਅੱਜ ਦੇ ਦਿਨ 'ਚ ਐਡੀ ਘਨਾਉਣੀ ਹਰਕਤ ਕਰਨੀ ਮੈਂ ਸਮਝਦਾ ਸਾਰੇ ਦੇਸ਼ ਵਾਸਤੇ ਪੰਜਾਬੀਆਂ ਵਾਸਤੇ ਬੜੀ ਇਹ ਸ਼ਰਮ ਦੀ ਗੱਲ ਹੈ ਔਰ ਪੰਜਾਬ ਦੇ ਇਹ ਦੇਸ਼ ਦੇ ਇੱਕ ਬਾਰਡਰ ਸਟੇਟ ਤੇ ਇਹ ਜੀ ਹਰਕਤ ਨੂੰ ਇਲਜ਼ਾਮ ਦੇਣਾ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਅਮਨ ਸ਼ਾਂਤੀ ਕਾਨੂੰਨ ਨੂੰ ਲਾਂਭੂ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਮੈਂ ਖਾਸ ਤੌਰ ਤੇ ਜਿੱਥੇ ਬਾਰ ਬਾਰ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ ਉੱਥੇ ਅੰਮ੍ਰਿਤਸਰ ਦੀ ਕਮਿਸ਼ਨਰ ਰੇਡ ਦੀ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਜਿਨ੍ਹਾਂ ਨੂੰ ਮੈਂ ਸਵਾਲ ਕਰਦਾ ਕਿ ਭਾਈ ਕੱਲ ਦਾ 26 ਜਨਵਰੀ ਵਾਲੇ ਦਿਨ ਜਿੱਥੇ ਚੱਪੇ ਚੱਪੇ ਤੇ ਹਰ ਜਗ੍ਹਾ ਪੁਲਿਸ ਲੱਗੀ ਹੋਵੇ ਤੇ ਏਡਾ ਵੱਡਾ ਇਨਸੀਡੈਂਟ ਹੋ ਜੇ ਤੁਹਾਡੇ ਨੱਕ ਥੱਲੇ ਤੇ ਮੈਂ ਸਮਝਦਾ ਇਹ ਤੋਂ ਵੱਡਾ ਫੇਲਿਅਰ ناکਾਮੀ ਥੋੜੀ ਕੀ ਹੋ ਸਕਦੀ ਸਿਵਾਏ ਏਸੀ ਕਮਰਿਆਂ 'ਚ ਬਹਿ ਕੇ ਵੱਡੀਆਂ-ਵੱਡੀਆਂ ਪ੍ਰੈਸ ਕਾਨਫਰੰਸਾਂ ਕਰਨੀਆਂ ਮਗਰ ਇਹੇ ਜੇ ਦਿਨ ਤੇ ਇੱਕ ਵੱਡੇ ਚੌਂਕ 'ਤੇ ਬੜੀ ਜਿੱਥੇ ਆਵਾਜ਼ ਆਵੀਂ ਬੜੀ ਆ ਉੱਥੇ ਕੁਝ ਹੋ ਜਾਣਾ ਬਾਬਾ ਸਾਹਿਬ ਉਮੀਦਵਾਰ ਸਾਹਿਬ ਦੀ ਮੁੱਤ ਨਾਲ ਔਰ ਪੂਰ ਚੁੱਪੀ ਹੋਵੇ ਮੈਂ ਸਮਝਦਾ ਪ੍ਰਸ਼ਾਸਨ ਦਾ ਵੀ ਬਹੁਤ ਵੱਡਾ ਫੇਲਿਅਰ ਆ ਔਰ ਭੁੱਲਰ ਸਾਹਿਬ ਦਾ ਆਪਣਾ بڑا ਵੱਡਾ ਫੇਲੀਅਰ ਹੈ ਔਰ ਇਸ ਇਨਸੀਡੈਂਟ ਨੂੰ ਮੈਂ ਕੰਡੈਮ ਵੀ ਕਰਦਾ ਹਾਂ ਔਰ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦਾ ਹਾਂ ਕਿ ਗਾਂ ਕੋਈ ਇਹ ਜੀ ਹਿੰਮਤ ਨਾ ਕਰੇ ਸਾਰਿਆਂ ਨੂੰ ਅਪੀਲ ਕਰਦਾ ਕਿ ਭਾਈ ਲੋਕੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਆ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਬਾਰਡਰ ਸਟੇਟ ਤੇ ਇਹ ਭਾਈਚਾਰਕ ਸਾਂਝ ਬਣੀ ਰਹੇ ਇਸ ਤੇ ਕੋਈ ਜਿਹੜੀਆਂ ਸਾਜ਼ਿਸ਼ਾਂ ਨੇ ਸਾਰੀਆਂ ਫੇਲ ਕਰਨ ਲਈ ਸਾਡੇ ਸਾਰਿਆਂ ਦੀ ကြိုးਵਰੀ ਹੈ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਸਟੈਚੂ ਨੂੰ ਬੁੱਤ ਨੂੰ ਜਿਸ ਤਰੀਕੇ ਨਾਲ ਕੱਲ ਅਪਮਾਨਿਤ ਵੀ ਕੀਤਾ ਗਿਆ ਕੋਦਮ ਦੀ ਕੋਸ਼ਿਸ਼ ਵੀ ਕੀਤੀ ਗਈ ਹੈ ਜਿੱਥੇ ਸਭ ਤੋਂ ਪਹਿਲਾਂ ਮੈਂ ਇਸ ਇਨਸੀਡੈਂਟ ਨੂੰ ਕੰਡਮ ਕਰਦਾ ਹੈ ਬੜੇ ਅਫਸੋਸ ਦੀ ਗੱਲ ਹੈ ਕਿ 26 ਜਨਵਰੀ ਵਾਲੇ ਦਿਨ ਇਹੋ ਜੀ ਘਟਨਾ ਨੂੰ ਅੰਜਾਮ ਦੇਣਾ ਮਤਲਬ ਕਿ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਸੀ ਔਰ ਇਹ ਜਾਨ ਬੁੱਝ ਕੇ ਕੀਤੀ ਗਈ ਹੈ ਪ੍ਰੀ ਪਲਾਨਡ ਹੈ ਪ੍ਰੀ ਮੈਡੀਟੇਟਡ ਹੈ ਜਿਹਨ ਵੀ ਇਹ ਚਾ ਚੁਣਿਆ ਜਦੋਂ ਸਿਕਿਉਰਿਟੀ ਸਭ ਤੋਂ ਵੱਧ ਅਲਰਟ ਤੇ ਹੁੰਦੀ ਹੈ ਬਹੁਤ ਵੱਡੇ ਪੱਧਰ ਤੇ ਚੱਪੇ ਚੱਪੇ ਤੇ ਸਿਕਿਉਰਿਟੀ ਲੱਗੀ ਹੋਵੇ ਜਿਹਨ ਵੀ 26 ਜਨਵਰੀ ਦਾ ਹੋਵੇ ਜਿਹੜਾ ਸਿੱਧਾ ਹੀ ਬਾਬਾ ਸਾਹਿਬ Ambedkar ਸਾਹਿਬ ਨਾਲ ਜੋ ਸੰਵਿਧਾਨ ਦੇ ਨਿਰਮਾਤਾ ਉਸ ਨਾਲ ਜੁੜਦਾ ਔਰ ਅੱਜ ਦੇ ਦਿਨ 'ਚ ਐਡੀ ਘਨਾਉਣੀ ਹਰਕਤ ਕਰਨੀ ਮੈਂ ਸਮਝਦਾ ਸਾਰੇ ਦੇਸ਼ ਵਾਸਤੇ ਪੰਜਾਬੀਆਂ ਵਾਸਤੇ ਬੜੀ ਇਹ ਸ਼ਰਮ ਦੀ ਗੱਲ ਹੈ ਔਰ ਪੰਜਾਬ ਦੇ ਇਹ ਦੇਸ਼ ਦੇ ਇੱਕ ਬਾਰਡਰ ਸਟੇਟ ਤੇ ਇਹ ਜੀ ਹਰਕਤ ਨੂੰ ਇਲਜ਼ਾਮ ਦੇਣਾ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਅਮਨ ਸ਼ਾਂਤੀ ਕਾਨੂੰਨ ਨੂੰ ਲਾਂਭੂ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਮੈਂ ਖਾਸ ਤੌਰ ਤੇ ਜਿੱਥੇ ਬਾਰ-ਬਾਰ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ ਉੱਥੇ ਅੰਮ੍ਰਿਤਸਰ ਦੀ ਕਮਿਸ਼ਨਰ ਰੇਡ ਦੀ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਇਨਾਂ ਨੂੰ ਮੈਂ ਸਵਾਲ ਕਰਦਾ ਕਿ ਭਾਈ ਕੱਲ ਦਾ 26 ਜਨਵਰੀ ਵਾਲੇ ਦਿਨ ਜਿੱਥੇ ਚੱਪੇ ਚੱਪੇ ਤੇ ਹਰ ਜਗ੍ਹਾ ਪੁਲਿਸ ਲੱਗੀ ਹੋਵੇ ਤੇ ਏਡਾ ਵੱਡਾ ਇਨਸੀਡੈਂਟ ਹੋ ਜੇ ਤੁਹਾਡੇ ਨੱਕ ਥੱਲੇ ਤੇ ਮੈਂ ਸਮਝਦਾ ਇਹ ਤੋਂ ਵੱਡਾ ਫੇਲੀਅਰ ناکਾਮੀ ਥੋੜੀ ਕੀ ਹੋ ਸਕਦੀ ਹੈ ਸਿਵਾਏ ਏਸੀ ਕਮਰਿਆਂ 'ਚ ਬਹਿ ਕੇ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਨੀਆਂ ਮਗਰ ਇਹੇ ਜੇ ਦਿਨ ਤੇ ਇੱਕ ਵੱਡੇ ਚੌਕ ਤੇ ਬੜੀ ਜਿੱਥੇ ਆਵਾਜਾਬੀ ਬੜੀ ਆ ਉੱਥੇ ਕੁਝ ਹੋ ਜਾਣਾ ਬਾਬਾ ਸਾਹਿਬ ਉਮੀਦਵਾਰ ਸਾਹਿਬ ਦੀ ਬੁੱਤ ਨਾਲ ਔਰ ਪੂਲ ਚੁੱਕੀ ਹੋਵੇ ਮੈਂ ਸਮਝਦਾ ਪ੍ਰਸ਼ਾਸਨ ਦਾ ਵੀ ਬਹੁਤ ਵੱਡਾ ਫੇਲੀਆ ਰਾ ਔਰ ਭੁੱਲਰ ਸਾਹਿਬ ਦਾ ਆਪਣਾ ਬੜਾ ਵੱਡਾ ਫੇਲੀਆ ਰਹੇ ਔਰ ਇਸ ਇਨਸੀਡੈਂਟ ਨੂੰ ਮੈਂ ਕੰਡੈਮ ਵੀ ਕਰਦਾ ਔਰ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦਾ ਕਿ ਗਾਂ ਕੋਈ ਇਹ ਜੀ ਹਿੰਮਤ ਨਾ ਕਰੇ ਸਾਰਿਆਂ ਨੂੰ ਅਪੀਲ ਕਰਦਾ ਕਿ ਭਾਈ ਲੋਕੀ ਸ਼ਰਾਸ ਕਰਨ ਦੀ ਕੋਸ਼ਿਸ਼ ਕਰਦੇ ਆ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਬਾਰਡਰ ਸਟੇਟ ਤੇ ਇਹ ਭਾਈਚਾਰਿਕ ਸਾਂਝ ਬਣੀ ਰਹੇ ਇਸ ਤੇ ਕੋਈ ਜਿਹੜੀਆਂ ਸਾਖਾਂ ਨੇ ਸਾਰੀਆਂ ਫੇਲ ਕਰਨੀ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ